ਹੌਸਪੀਟਲ ਸਾਨੂੰ ਜੀ ਆਪਣੇ ਐਸ ਐਸ ਐਫ ਵਾਲੇ ਜੀ ਐਕਸੀਡੈਂਟ ਉਹ ਲੈ ਕੇ ਆਏ ਜੀ ਸਾਨੂੰ।
ਕੀ ਨਾਮ ਹੈ ਤੁਹਾਡਾ ਜੀ?
ਜਸਵੀਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਜਗਰਾਉਂ ਦੇ ਜੀ।
ਅਹ ਤੁਹਾਡੇ ਨਾਲ ਇੱਕ ਸਵੇਰੇ ਹਾਦਸਾ ਵਾਪਰਿਆ, ਕੀ ਕਿਵੇਂ ਵਾਪਰਿਆ ਜੀ ਉਹ?
ਅਸੀਂ ਜਗਰਾਉਂ ਤੋਂ ਇੱਥੇ ਆ ਰਹੇ ਸੀ ਆਪਣੇ ਮੋਗੇ ਜੀ, ਲੱਕੜ ਮੰਡੀ, ਅਤੇ ਸਾਡੇ ਕੋਲ ਜੀ ਰਾਹ 'ਚ ਜਦੋਂ ਇੱਥੇ ਕੁ ਆਏ ਆਪਣਾ ਮਹਿਣੇ ਪਿੰਡ, ਮਹਿਣੇ ਅੱਡੇ ਕੋਲੇ ਆ ਗਏ, ਉਸ ਟਾਈਮ ਪਿੱਛੋਂ ਦੀ ਲਿਆ ਕੇ ਬੰਦੇ ਨੇ ਗੱਡੀ ਮਾਰੀ ਸਾਡੇ ਵਿੱਚ।
ਕੀ ਧੁੰਦ ਵਗੈਰਾ ਸੀ ਜਾਂ ਗੱਡੀ ਤੇਜ਼ ਸੀਗੀ ਜੀ?
ਗੱਡੀ ਬਾਹਲੀ ਤੇਜ਼ ਸੀਗੀ, ਤੁਹਾਨੂੰ ਤਾਂ ਹੈ ਹੀ ਨਹੀਂ ਸੀ ਜਮਾਂ ਹੀ।
ਕਿੰਨੇ ਜਣੇ ਬੈਠੇ ਸੀ ਟਰੈਕਟਰ?
ਟਰੈਕਟਰ 'ਤੇ ਦੋ ਜਣੇ ਸੀਗੇ ਜੀ।
ਤੁਹਾਡੇ ਨਾਲ ਦੇ ਸਾਥੀ ਦੀ ਹਾਲਤ ਕਿਵੇਂ ਹੈ ਜੀ?
ਔਰ ਨਾਲ ਦਾ ਹੀ ਪੂਰਾ ਹੋ ਗਿਆ ਜੀ।
ਐਕਸੀਡੈਂਟ ਹੋਣ ਦਾ ਕਾਰਨ ਕੀ ਦੇਖਿਆ ਜਾਂਦਾ ਜੀ ਇਹਦੇ ਵਿੱਚ?
ਐਕਸੀਡੈਂਟ ਹੋਣ ਦਾ ਕਾਰਨ ਜੀ ਸਪੀਡ ਨਾਲ ਗੱਡੀ ਬਾਹਲੀ ਆ ਰਹੀ ਸੀ ਅਤੇ ਪਿੱਛੋਂ ਦੀ ਲਿਆ ਕੇ ਮਾਰੀ ਜੀ। ਬੈਕ ਸਾਈਡ ਵੱਜਣ।
ਹੁਣ ਆਪਾਂ ਕੀ ਮੰਗ ਕੀ ਕਰਦੇ ਹਾਂ?
ਮੰਗ ਕੀ ਕਰਨੀ, ਬਸ ਆਪਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕੀ ਨਾਮ ਵੀਰ ਜੀ ਤੁਹਾਡੇ?
ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਅੱਜ ਇੱਕ ਐਕਸੀਡੈਂਟ ਹੋਇਆ ਜੀ, ਕੀ ਮਾਮਲਾ ਕੀ ਹੈ ਸਾਰਾ ਜੀ?
ਇਹ ਭਾਜੀ ਮਹਿਣੇ ਦੇ ਕੋਲੇ ਐਕਸੀਡੈਂਟ ਹੋਇਆ, ਕਾਰ ਐਕਸੀਡੈਂਟ। ਬਹੁਤ ਤੇਜ਼ ਰਫ਼ਤਾਰ ਦੇ ਨਾਲ ਚਿੱਟੇ ਰੰਗ ਦੀ ਸਵਿਫਟ ਡਿਜ਼ਾਇਰ ਕਾਰ ਆ ਰਹੀ ਸੀਗੀ, ਅੱਗੇ ਜਾ ਰਹੀ ਸੀ ਟਰੈਕਟਰ ਟਰਾਲੀ ਤੇ ਬਹੁਤ ਜ਼ੋਰ ਨਾਲ ਮਤਲਬ ਕਿ ਪਿੱਛੋਂ ਉਹਨੇ ਹਿੱਟ ਕੀਤਾ। ਅ, ਮੌਕੇ ਤੇ ਹੀ ਜਦੋਂ ਵੱਜਣ ਸਾਰ ਹੀ ਬਲਕਾਰ ਸਿੰਘ ਸੀਗੇ, ਰਾਜੂ ਕਹਿੰਦੇ ਦਾ ਕੱਚਾ ਨਾਮ, ਉਹ ਸ਼ਡਿਊਲ ਕਾਸਟ ਨੂੰ ਬਿਲੋਂਗ ਕਰਦੇ ਆ। ਉਹਦੀ ਵਾਈਫ ਦਾ ਜਿਹੜਾ ਬਹੁਤ ਔਖਾ ਘਰ ਦਾ ਗੁਜ਼ਾਰਾ, ਮਤਲਬ ਕਿ ਘਰਾਂ ਦਾ ਕੰਮ ਕਰਕੇ ਕਰਦੀ ਆ, ਤੇ ਕਮਾਉਣ ਵਾਲਾ ਇਕੱਲਾ ਹੀ ਸੀਗਾ ਤੇ ਤਿੰਨ ਬੇਟੀਆਂ ਇਹਦੇ ਵਿਆਹੁਣ ਵਾਲੀਆਂ ਤੇ ਦੋ ਛੋਟੇ ਬੱਚੇ ਆ। ਉਹਦੀ ਉੱਥੇ ਮੌਕੇ ਤੇ ਹੀ ਮੌਤ ਹੋ ਗਈ ਔਨ the spot.
ਇਹ ਕਾਰ ਟਰੈਕਟਰ ਤੇ ਬੈਠਾ ਸੀਗਾ ਜੀ?
ਹਾਂਜੀ, ਉਹ ਟਰੈਕਟਰ ਦੇ ਸਾਈਡ ਤੇ ਬੈਠੇ ਸੀ, ਇਹ ਮੰਡੀ ਆ ਰਹੇ ਸੀਗੇ ਉੱਥੋਂ ਲੱਕੜਾਂ ਲੈ ਕੇ ਜਗਰਾਉਂ ਤੋਂ।
ਕਿੱਥੇ ਦੇ ਰਹਿਣ ਵਾਲੇ ਆ ਇਹ?
ਇਹ ਜਗਰਾਉਂ ਦੇ ਰਹਿਣ ਵਾਲੇ ਆ ਜੀ।
ਤੇ ਕਾਰ ਵਾਲੇ ਕਿਵੇਂ ਜੀ?
ਨਹੀਂ, ਕਾਰ ਵਾਲਿਆਂ ਨੂੰ ਆਪਾਂ ਜਾਣਦੇ ਨਹੀਂ ਹੈਗੇ ਜੀ।
ਇਹ ਕਿੰਨੇ ਵਜੇ ਦੀ ਘਟਨਾ ਸਵੇਰੇ?
ਅ, ਹਾਂਜੀ, ਇਹ ਸਵੇਰ ਤਕਰੀਬਨ ਛੇ ਸਾਢੇ ਛੇ ਵਜੇ ਦੀ ਘਟਨਾ ਏ। ਮੈਨੂੰ ਤਾਂ ਸਾਢੇ ਸੱਤ ਪੌਣੇ ਅੱਠ ਪਤਾ ਲੱਗਦੀ ਆ।
ਇਹ ਹਾਦਸਾ ਹੋਇਆ ਕਿੱਥੇ ਕਰਕੇ ਇਹ?
ਇਹ ਮਹਿਣੇ ਦੇ ਕੋਲੇ ਹੋਇਆ ਜੀ, ਪੁਲਿਸ ਸਟੇਸ਼ਨ ਦੇ ਕੋਲੇ ਹੀ।
ਕਿੰਨੀ ਕੁ ਉਮਰ ਸੀ ਉਹਦੀ ਆਪਣੇ ਬਲਕਾਰ ਸਿੰਘ?
ਮਰਨ ਵਾਲੇ ਦੀ ਉਮਰ ਤਕਰੀਬਨ ਹੋਊਗੀ ਜੀ ਬਿਆਲੀ ਕੁ ਸਾਲ।
ਤਿੰਨ ਬੇਟੀਆਂ ਉਹਦੀਆਂ?
ਤਿੰਨ ਬੇਟੀਆਂ ਵਿਆਹੁਣ ਵਾਲੀਆਂ। ਬਹੁਤ ਘਰ ਦੇ ਭਿਆਨਕ ਹਾਲਾਤ ਆ, ਬਹੁਤ ਗਰੀਬੀ ਦੇ ਦੌਰ ਦੇ ਵਿੱਚ ਗੁਜ਼ਰ ਰਹੇ ਆ ਉਹ।
ਤੇ ਟਰੈਕਟਰ ਚਾਲਕ ਸੀ ਜਿਹੜਾ ਜੀ?
ਟਰੈਕਟਰ ਚਾਲਕ ਸੀ ਜਿਹੜਾ ਜਸਵੀਰ ਸਿੰਘ, ਉਹ ਮਤਲਬ ਕਿ ਇਹ ਉਹਨਾਂ ਦਾ ਬ੍ਰਦਰ ਹੀ ਆ, ਉਹ ਇੱਥੇ ਐਡਮਿਟ ਆ, ਜੇਰੇ ਇਲਾਜ ਆ। ਉਹ ਹਜੇ ਉਹਨਾਂ ਦਾ ਟਰੀਟਮੈਂਟ ਚੱਲ ਰਿਹਾ, ਉਹਨਾਂ ਦਾ ਪ੍ਰੋਪਰ ਬਾਅਦ ਚ ਪਤਾ ਲੱਗਣਾ ਉਹਨਾਂ ਦੇ ਸੱਟ ਕਿੰਨੀ ਕੁ ਲੱਗੀ ਆ, ਹਜੇ ਟਰੀਟਮੈਂਟ ਚੱਲ ਰਿਹਾ ਉਹਨਾਂ ਦਾ।
ਕਾਰ ਵਾਲੇ ਇੱਥੇ ਕਿ ਫਰਾਰ ਹੋ ਗਏ ਸੀ?
ਨਹੀਂ, ਕਾਰ ਵਾਲੇ ਵੀ ਦੱਸ ਰਹੇ ਆ ਇੱਥੇ ਹੀ, ਆਪਾਂ ਮਿਲੇ ਨਹੀਂ ਹੈਗੇ ਹਜੇ ਉਹਨਾਂ ਨੂੰ।
ਹੁਣ ਆਪਾਂ ਮੰਗ ਕੀ ਕਰਦੇ ਹਾਂ ਜੀ ਇੱਥੇ?
ਆਪਾਂ ਤਾਂ ਇਹ ਮੰਗ ਕਰ ਰਹੇ ਹਾਂ ਜੀ, ਦੇਖੋ ਜਾਣ ਵਾਲਾ ਚਲਾ ਗਿਆ ਹਨਾ, ਵੀ ਜੋ ਵੀ ਇਨਸਾਨੀਅਤ ਤੌਰ ਤੇ ਉਹਨਾਂ ਦੀ ਮਾਲੀ ਹੱਦ ਮਦਦ ਕਰ ਸਕਣ ਵੀ ਪਰਿਵਾਰ ਨੂੰ, ਚਾਹੇ ਉਹ ਆਪਦੇ ਬੇਟੀਆਂ ਦੇ ਵਿਆਹ ਕਰਨ ਨੂੰ ਜਾਂ ਬੱਚਿਆਂ ਨੂੰ ਪੜ੍ਹਾਉਣ ਨੂੰ ਜਾਂ ਦੇ ਘਰ ਨੂੰ ਪਾਲਣ ਦੀ ਜੋ ਹੈਲਪ ਕਰ ਸਕਣ, ਉਹਨਾਂ ਦੀ ਜ਼ਰੂਰੀ ਆ। ਬਾਕੀ ਜਿਹੜੀ ਮੇਨ ਗੱਲ ਆ ਉਹ ਪਰਿਵਾਰ ਆ ਕੇ ਦੱਸੂਗਾ। ਆਪਾਂ ਤਾਂ ਇੱਕ ਇਨਸਾਨੀਅਤ ਤੌਰ ਤੇ ਭਰਪੇ ਤੌਰ ਤੇ ਆਏ ਹਾਂ, ਆਪਾਂ ਨੂੰ ਕਿਹਾ ਗਿਆ ਕਰਕੇ। ਉਹਦੀ ਵਾਈਫ ਸਾਡੇ ਘਰ ਕਰਦੀ ਹੈਗੀ ਆ, ਕੰਮ ਕਰਦੀ ਆ।